ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ ਆਹ ਗਸਤੀ ਚਿੱਠੀ ਜਿਹੜੀ ਹੈ ਨਾ, ਇਹ ਪੰਜ ਚਿੱਠੀਆਂ ਲਿਖੀਆਂ ਸੀ ਜਥੇ ਰੋਕਣ ਲਈ ਭਾਈ ਲਛਮਣ ਸਿੰਘ ਧਾਰੋਵਾਲ ਵਾਸਤੇ, ਤੇ ਸਰਦਾਰ ਕਰਤਾਰ ਸਿੰਘ ਝੱਬਰ ਦੇ ਵੀ ਇਹਦੇ ਥੱਲੇ ਸਾਈਨ ਆ। ਇਸ ਚਿੱਠੀ 'ਚ ਕੀ ਲਿਖਿਆ ਸੀ, ਆਓ ਪੜ੍ਹ ਕੇ ਸੁਣਾਈਏ। ਦਰਸ਼ਨ ਕਰੋ ਇਸ ਪੁਰਾਤਨ ਚਿੱਠੀ ਦੇ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀਮਾਨ ਸਾਧ ਸੰਗਤ ਲੈਲਪੁਰ ਜੀ, ਗੁਰੂ ਕੀਆਂ ਸੰਗਤਾਂ ਪਹੁੰਚ ਗਈਆਂ ਹਨ। ਸ੍ਰੀ ਨਨਕਾਣੇ ਪਹੁੰਚਣ ਲਈ ਬਾਈ, ਤੇਈ, ਚੌਵੀ ਫੱਗਣ ਵਾਲਾ ਪੰਥ ਦਾ ਫੈਸਲਾ ਅਟੱਲ ਹੈ। ਇਸ ਲਈ ਅੱਜ ਪਹੁੰਚਣ ਲਈ ਪੰਥ ਦੀ ਆਗਿਆ ਨਹੀਂ। ਕਿਰਪਾ ਕਰਕੇ ਘਰੋਂ ਘਰੀ ਪਹੁੰਚ ਜਾਵੋ ਤੇ ਨਿਯਤ ਸਮੇਂ ਤੇ ਤਿਆਰ ਬਰ ਤਿਆਰ ਹੋ ਕੇ ਵਹੀਰਾਂ ਪਾ ਕੇ ਆਓ। ਆਪ ਦੇ ਸੇਵਕ ਦਲੀਪ ਸਿੰਘ ਸਾਂਗਲਾ, ਜਸਵੰਤ ਸਿੰਘ ਝਬਾਲੀਆ, ਤੇਜਾ ਸਿੰਘ ਲੈਲਪੁਰੀ, ਜਮੀਤ ਸਿੰਘ ਸਰਗੋਧਾ, ਸੁੱਚਾ ਸਿੰਘ ਤੇ ਆ ਕਰਤਾਰ ਸਿੰਘ ਝੱਬਰ ਦੇ ਦਸਤਖਤ ਆ। ਥੱਲੇ ਦੋਸਤੋ ਸਰਦਾਰ ਕਰਤਾਰ ਸਿੰਘ ਝੱਬਰ ਘੋੜੇ ਤੇ ਸਵਾਰ, ਉਸ ਸਮੇਂ ਦੀ ਫੋਟੋ ਜਦੋਂ ਇਹ ਜਥਾ ਲੈ ਕੇ ਤੇ ਨਨਕਾਣਾ ਸਾਹਿਬ ਨੂੰ ਮਹੰਤ ਦੇ ਕਬਜ਼ੇ ਤੋਂ ਆਜ਼ਾਦ ਕਰਾਉਣ ਲਈ ਚੱਲੇ ਸੀ। ਉੱਪਰੋਂ ਥੱਲੇ ਸਰਦਾਰ ਤੇਜਾ ਸਿੰਘ ਦੀ ਫੋਟੋ ਆ। ਇਹ ਚਿੱਠੀਆਂ ਲੈ ਕੇ ਭਾਈ ਗੁਰਦਿੱਤ ਸਿੰਘ, ਭਾਈ ਵਰਿਆਮ ਸਿੰਘ ਤੇ ਭਾਈ ਰਾਮ ਸਿੰਘ ਜੀ ਜਿਹੜੇ ਆ ਨਾ, ਉਹ ਚੂਹੜਕਾਣੇ ਦੀ ਢਾਬ ਤੇ, ਚੰਦਰਕੋਟ ਦੀ ਢਾਬ ਤੇ ਜਥਿਆਂ ਨੇ ਇਕੱਠੇ ਹੋਣਾ ਸੀ, ਉਧਰ ਨੂੰ ਤੁਰ ਪਏ। ਪਰ ਰਾਤ ਜਿਹੜੀ ਹਨੇਰੀ ਵੜੀ ਸੀ, ਪਹਿਲਾਂ ਤੇ ਇਹ ਸੱਜਣ ਪੈਂਡਾ ਭੁੱਲ ਗਏ, ਉਦੋਂ ਕਿਹੜੀਆਂ ਸੜਕਾਂ ਸੀ। ਦੋ ਢਾਈ ਵਜੇ ਤੱਕ ਇਹ ਚੰਦਰਕੋਟ ਦੀ ਢਾਲ ਤੇ ਪਹੁੰਚੇ ਜਿੱਥੇ ਜਥਿਆਂ ਨੇ ਇਕੱਠੇ ਹੋਣਾ ਸੀ, ਪਰ ਉਦੋਂ ਤੱਕ ਉੱਥੇ ਇੱਕਾ ਦੁੱਕਾ ਸੰਗਤ ਹੀ ਰਹਿ ਗਈ ਸੀ। ਭਾਈ ਲਛਮਣ ਸਿੰਘ ਧਾਰੋਵਾਲ ਜਿਹੜੇ ਆ ਨਾ, ਉਹ ਅੱਗੇ ਲੰਘ ਚੁੱਕੇ ਸੀ ਤੇ ਉਹਨਾਂ ਸੰਗਤਾਂ ਨੂੰ, ਸਿੰਘਾਂ ਨੂੰ ਤੇ ਇਹਨਾਂ ਸਿੰਘਾਂ ਨੇ ਬੜੇ ਮਿੰਨਤ ਤਰਲੇ ਕਰਕੇ ਪਿਛਾਂਹ ਮੋੜਤਾ ਕਿ ਅਜੇ ਸ਼੍ਰੋਮਣੀ ਕਮੇਟੀ ਕਹਿੰਦੀ ਕਿ ਸਿੰਘ ਨਾ ਜਾਣ, ਕਿਉਂਕਿ ਸ਼੍ਰੋਮਣੀ ਕਮੇਟੀ ਨੂੰ ਪਹਿਲਾਂ ਪਤਾ ਲੱਗ ਚੁੱਕਾ ਸੀ ਕਿ ਬਹੁਤ ਵੱਡਾ ਭਾਰੀ ਖੂਨੀ ਸੰਘਰਸ਼ ਉੱਥੇ ਹੋ ਸਕਦਾ, ਇਸ ਕਰਕੇ ਘੱਟੋ ਘੱਟ ਪੱਚੀ ਤੀਹ ਹਜ਼ਾਰ ਸਿੱਖ ਸੰਗਤਾਂ ਜਾਣ ਤੇ ਫੇਰ ਮਹੰਤ ਨੂੰ ਕਾਬੂ ਕਰੀਏ। ਕਰਤਾਰ ਸਿੰਘ ਝੱਬਰ ਨੂੰ ਬੜਾ ਮਿੰਨਤਾਂ ਤਰਲੇ ਕਰਕੇ ਇਹਨਾਂ ਸਿੰਘਾਂ ਨੇ ਮਨਾਇਆ ਸੀ, ਪਰ ਭਾਈ ਲਛਮਣ ਸਿੰਘ ਧਾਰੋਵਾਲ ਜਿਹੜੇ ਆ ਉਹ ਅਰਦਾਸ ਕਰਕੇ ਤੁਰੇ ਸੀ। ਉਹਨਾਂ ਨੂੰ ਉੱਤਮ ਸਿੰਘ ਕਾਰਖਾਨੇ ਵਾਲੇ ਜਿਹੜੇ ਉਹਨਾਂ ਨੇ ਰੋਕਿਆ ਜਾ ਕੇ, ਕਹਿੰਦੇ ਕਿ ਜੱਫਾ ਮਾਰ ਕੇ ਭਾਈ ਸਾਹਿਬ ਨੂੰ, ਤੇ ਉਹ ਕਹਿੰਦੇ ਜੀ ਰੁਕ ਜਾਓ ਜਥਾ ਲੈ ਕੇ, ਸੰਗਤ ਨੇ ਚਿੱਠੀਆਂ ਕੱਢੀਆਂ ਤੁਹਾਡੇ ਨਾਂ ਤੇ। ਤੇ ਭਾਈ ਲਛਮਣ ਸਿੰਘ ਜੀ ਵੇਖ ਲਓ ਰੁਕੇ ਨਹੀਂ, ਤੁਰੇ ਜਾਂਦੇ ਨਾਲ ਉਹ ਘੜੀਸੀ ਦੇ ਜਾਂਦੇ ਆ ਭਾਈ ਉੱਤਮ ਸਿੰਘ। ਤੇ ਉਹ ਕਹਿੰਦੇ ਜੇ ਤੇ ਤੇਰੇ 'ਚ ਹਿੰਮਤ ਉੱਤਮ ਸਿਆਂ ਤੇ ਆ ਚੱਲੀਏ, ਨਹੀਂ ਤੇ ਸਾਨੂੰ ਨਾ ਰੋਕ, ਅਸੀਂ ਹੁਣ ਅਰਦਾਸ ਕੀਤੀ ਆ। ਜਦੋਂ ਦੋ ਚਾਰ ਕਰਮਾਂ ਇੱਦਾਂ ਨਾ ਰੁਕੇ ਤੇ ਜਿਹੜੀ ਪਿਛਲੇ ਸਿੰਘ ਸੀ ਉਹਨਾਂ ਫਿਰ ਝਿੜਕ ਕੇ ਉੱਤਮ ਸਿੰਘ ਨੂੰ ਪਿਛਾਂਹ ਕਰ ਦਿੱਤਾ ਤੇ ਰਵਾਂ ਰਵੀਂ ਨਨਕਾਣਾ ਸਾਹਿਬ ਗੁਰਦੁਆਰੇ ਦੇ ਗੇਟ ਵੱਲ ਨੂੰ ਉਹ ਤੁਰੇ ਆ। ਤੇ ਕਰਤਾਰ ਸਿੰਘ ਝੱਬਰ ਜਿਹੜੇ ਆ ਨਾ, ਇਹਨਾਂ ਨੂੰ ਬੜੇ ਜ਼ੋਰ ਦੇ ਕੇ ਚੂਹੜਕਾਣੇ ਦੀ ਸੰਗਤ ਵੱਲੋਂ ਤੇ ਸ਼੍ਰੋਮਣੀ ਕਮੇਟੀ ਦੇ ਨੁਮਾਇੰਦਿਆਂ ਵੱਲੋਂ ਮਨਾਇਆ ਗਿਆ। ਉਸ ਸਮੇਂ ਹਜੇ ਬਣੀ ਨਹੀਂ ਸੀ ਸ਼੍ਰੋਮਣੀ ਕਮੇਟੀ, ਪਰ ਚਲੋ ਸੁਧਾਰ ਲਹਿਰ ਤੇ ਬਣ ਗਈ ਸੀ ਨਾ।
ਮੁੜ ਕੇ ਬਾਅਦ 'ਚ ਕਰਤਾਰ ਸਿੰਘ ਝੱਬਰ ਬਹੁਤ ਪਛਤਾਏ ਜਦੋਂ ਉਹ ਜਥਾ ਅੱਗੇ ਲੰਘ ਕੇ ਸ਼ਹੀਦ ਹੋ ਗਿਆ ਨਾ, ਅਤੇ ਫਿਰ ਕਰਤਾਰ ਸਿੰਘ ਝੱਬਰ ਬਹੁਤ ਨਾਰਾਜ਼ ਹੋਏ ਕਿ ਤੁਸੀਂ ਉਹਨਾਂ ਨੂੰ ਵਿਸਰ ਭੋਲਿਆਂ ਨੂੰ ਜਾਣ ਦਿੱਤਾ ਅਤੇ ਮੇਰੇ ਕੋਲ ਚਿੱਠੀ 'ਤੇ ਸਾਈਨ ਕਰਾ ਲਏ ਅਤੇ ਲਛਮਣ ਸਿੰਘ ਧਾਰੋਵਾਲ ਮੇਰੇ ਭੁਲੇਖੇ ਅੱਗੇ ਲੰਘ ਗਿਆ। ਪਰ ਨਹੀਂ, ਲਛਮਣ ਸਿੰਘ ਧਾਰੋਵਾਲ ਜਿਹੜੇ ਸੀ, ਉਹਨਾਂ ਦਾ ਮਨ ਜਿਹੜਾ ਸੀ ਸ਼ਹੀਦੀ ਪਾਉਣ ਦਾ ਬਣਿਆ ਸੀ। ਕਹਿੰਦੇ ਕਿ ਸ਼ਹੀਦੀ ਪੈ ਪਾਉਣ ਤੋਂ ਪਹਿਲਾਂ ਉਹਨਾਂ ਦੇ ਨਾ ਵੱਖਰਾ ਹੀ ਚਿਹਰੇ 'ਤੇ ਨੂਰ ਅਤੇ ਜਲਾਲ ਸੀ।